ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਸੀ?
ਦਸੂਹੇ ਤੋਂ ਆਏ ਸੀਗੇ ਅਸੀਂ ਸਵੇਰ।
ਤੁਸੀਂ ਦਸੂਹੇ ਤੋਂ ਆਏ,
ਹਾਂਜੀ, ਫਤਿਹਪੁਰ ਜਾਣਾ ਹੈ। ਹਾਂਜੀ।
ਕੀ ਤੁਹਾਨੂੰ ਪਤਾ ਨਹੀਂ ਸੀਗਾ ਜਿਹੜਾ ਪੰਜਾਬ ਬੰਦ ਆ, ਉਹ ਕਾਲ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਜਿਹੜਾ ਸੀਗਾ ਅੱਜ ਪੂਰਾ ਪੰਜਾਬ ਬੰਦ ਸੀਗਾ, ਬੱਸਾਂ ਨਹੀਂ ਚੱਲੀਆਂ, ਤੇ ਉਹਦੇ ਬਾਰੇ ਜਾਣਕਾਰੀ ਸੀ?
ਬਸ। ਹਾਂਜੀ, ਪਤਾ ਸੀਗਾ ਜੀ।
ਫਿਰ ਕਿੱਦਾਂ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਇੱਥੇ ਤੱਕ ਪਹੁੰਚੇ ਹੋ?
ਉਧਰ ਆਟੋ ਤੋਂ ਆ ਗਏ ਥੇ ਅਸੀਂ ਇੱਧਰ।
ਅੱਛਾ ਜੀ।
ਸਾਨੂੰ ਲੱਗਿਆ ਸੀ ਕਿ ਵੀ ਹਿਮਾਚਲ ਵਾਲੀ ਬੱਸਾਂ ਤਾਂ ਆ ਹੀ ਰਹੀਆਂ ਹੋਣੀਆਂ ਨੇ।
ਅੱਛਾ ਜੀ।
ਪਰ ਆ ਕੇ ਦੇਖਿਆ ਇਹ ਤਾਂ ਹੁਣ 12 ਵਜੇ ਤੋਂ ਬੈਠੇ ਹੋਏ ਆ, ਅਜੇ ਤੱਕ ਤਾਂ ਕੋਈ ਬੱਸ ਆਈ ਨਹੀਂ ਹੈ। ਪਰੇਸ਼ਾਨ ਹੋ ਰਹੇ ਆ ਬੈਠੇ ਬੈਠੇ।
ਪਰੇਸ਼ਾਨ ਤਾਂ ਹੋ ਰਹੇ ਆ, ਉਸ ਤੋਂ ਬਾਅਦ ਜੇ ਨਾ ਮਿਲੀ ਬੱਸ ਤਾਂ ਫਿਰ ਤੁਸੀਂ ਫਿਰ ਦੁਬਾਰਾ?
ਫਿਰ ਤਾਂ ਵਾਪਸ ਹੀ ਜਾਣਾ ਪੈਣਾ ਹੈ, ਆਟੋ ਵਗੈਰਾ 'ਚ ਦਸੂਹਾ ਜਾਣਾ ਪੈਣਾ ਵਾਪਸ।
ਹਾਂਜੀ ਸਰ, ਜਿਹੜਾ ਪੂਰੇ ਭਾਰਤ ਵਿੱਚ ਜਿਹੜਾ ਭਾਰਤ ਬੰਦ 16 ਤਰੀਕ ਨੂੰ ਐਲਾਨ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਉਸੇ ਤਰ੍ਹਾਂ ਤਲਵਾੜਾ ਵਿਖੇ ਵੀ ਜਿਹੜਾ ਭਾਰਤ ਬੰਦ ਦਾ ਐਲਾਨ ਆ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੈਂਟਰ ਸਰਕਾਰ ਦੇ ਖਿਲਾਫ, ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਜਿਹੜੀਆਂ, ਉਹ ਕੀ ਮੰਗਦੇ ਪਏ? ਉਹ ਇਹ ਮੰਗਦੇ ਪਏ ਕਿ ਜੇ ਅਸੀਂ ਕੋਈ ਅਨਾਜ ਉਗਾਉਂਦੇ ਆ ਤਾਂ ਸਾਨੂੰ ਉਹਦੀ ਜਿਹੜੀ ਰਕਮ ਹੈ ਉਹ ਸਾਡੇ ਮੁਤਾਬਕ ਮਿਲੇ। ਤਾਂ ਦੇਖੋ, ਜੇ ਮੈਂ ਬਤੌਰ ਵਪਾਰੀ ਆਪਣਾ ਕੋਈ ਵਪਾਰ, ਕੋਈ ਕੰਮ ਕਰਦਾ, ਤਾਂ ਮੈਂ ਗ੍ਰਾਹਕ ਕੋਲੋਂ ਆਪਣੀ ਮਰਜ਼ੀ ਨਾਲ ਜੋ ਸਮਾਨ ਦੀ ਤੈਅ ਕੀਮਤ ਹੈਗੀ ਉਹ ਲੈਣਾ। ਤਾਂ ਉਹ ਆਪਣੀ ਸਹੀ ਡਿਮਾਂਡ ਨੂੰ ਲੈ ਕੇ ਸੈਂਟਰ ਸਰਕਾਰ ਅੱਗੇ ਡਿਮਾਂਡ ਕਰ ਰਹੇ ਆ। ਤੇ ਸਾਡੀ ਤਾਂ ਇਹੀ ਹੈ ਕਿ ਸਰਕਾਰ ਨੂੰ ਮੰਨ ਕੇ ਤੇ ਉਹਨਾਂ ਦਾ ਅੰਦੋਲਨ ਖਤਮ ਕਰਨਾ ਚਾਹੀਦਾ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਡਿਮਾਂਡਾਂ ਨੇ ਉਹਨਾਂ ਨੂੰ ਮੰਨਣਾ ਚਾਹੀਦਾ। ਧੰਨਵਾਦ ਜੀ।
ਸਰ, ਇੱਥੇ ਜਿਹੜਾ ਤਲਵਾੜੇ ਚ ਅੱਜ ਸਮਰਥਨ ਜਿਹੜਾ ਕਿਸਾਨ ਅੰਦੋਲਨ ਆ, ਉਹ ਘੱਟ ਦਿਖਾ, ਕਿਸਾਨ ਜਿਹੜੇ ਘੱਟ ਦਿਖੇ ਤਲਵਾੜੇ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਹੋਰ ਜਥੇਬੰਦੀਆਂ ਜ਼ਿਆਦਾ ਦਿਖ ਰਹੀਆਂ ਇਸ ਵਾਰੀ। ਸਾਡਾ ਜਿਹੜਾ ਇਲਾਕਾ ਹੈ ਨਾ, ਇਹਦੇ ਵਿੱਚ ਇਹ ਕੰਢੀ ਏਰੀਆ ਵਿੱਚ ਕਿਸਾਨ ਬਹੁਤ ਘੱਟ ਨੇ। ਇੱਥੇ ਨਾਰਮਲ ਜਿਹੜਾ ਤਲਵਾੜੇ ਦੀ ਜਿਹੜੀ ਆਬਾਦੀ ਹੈ, ਜ਼ਿਆਦਾ ਕਰਕੇ EMPLOYEE class ਹੈ। ਇਸ ਕਰਕੇ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਬਹੁਤੇ ਜ਼ਿਆਦਾ EMPLOYEE class ਹੀ ਇੱਥੇ ਖੜੇ ਨੇ।
ਸਰ, ਜੇ ਗੱਲ ਕੀਤੀ ਜਾਵੇ ਤਲਵਾੜਾ ਦੇ ਮੇਨ ਬਾਜ਼ਾਰ ਜਿਹੜੇ ਸਾਰੇ ਖੁੱਲੇ ਪਏ ਸੀਗੇ ਤੇ ਜਿਹੜਾ ਵਪਾਰ ਮੰਡਲ ਵੱਲੋਂ ਸਹਿਯੋਗ ਦਿੱਤਾ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਵਪਾਰ ਮੰਡਲ ਤੁਹਾਡੇ ਸਾਹਮਣੇ ਸਾਰਾ ਵਪਾਰ ਮੰਡਲ ਇੱਥੇ ਖੜਾ ਹੈ ਹਨਾ, ਇਹਨਾਂ ਦੇ ਸਹਿਯੋਗ ਲਈ, ਇਹਨਾਂ ਦੀ ਸਪੋਰਟ ਲਈ ਕਿ ਠੀਕ ਹੈ, ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਸਰਕਾਰ ਪੂਰਨ ਕਰੇ। ਬਾਕੀ ਇਹੀ ਗੱਲ ਹੋਈ ਜੀ ਸਾਡੀ।
ਦੁਕਾਨਾਂ ਦਾ ਖੁੱਲ੍ਹਣ ਨੂੰ ਦੇਖਣ ਨੂੰ ਮਿਲ ਰਹੀ ਹੈ।
ਹਾਂ, ਬਾਜ਼ਾਰ ਤਾਂ ਦੇਖੋ ਜੀ, ਉਹ ਆਪਾਂ ਇਹਨਾਂ ਦੇ ਨਾਲ ਸਾਰਿਆਂ ਦੇ ਰਾਏ ਸ਼ੁਮਾਰੀ ਕਰਕੇ, ਕਿਉਂਕਿ ਕੁਝ ਕਿਸੇ ਦੀ ਲੋਡਿੰਗ, ਕੋਈ ਅਨਲੋਡਿੰਗ ਦੇ ਕੰਮ ਨੇ, ਅੱਜ ਕੱਲ ਵਿਆਹਾਂ ਦਾ ਵੀ ਸੀਜ਼ਨ ਹੈ, ਉਹਦੇ ਕਰਕੇ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ, ਇਸ ਕਰਕੇ ਸ਼ਹਿਰ ਬਾਜ਼ਾਰ ਖੁੱਲੇ।
ਉਹ ਇਹਨਾਂ ਕੋਆਪਰੇਟ ਕਰਕੇ। ਹਾਂਜੀ ਮੈਡਮ ਜੀ, ਅੱਜ ਜਿਹੜਾ 16 ਤਰੀਕ ਨੂੰ ਬੰਦ ਦੀ ਕਾਲ ਸੀ ਭਾਰਤ ਬੰਦ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਆਪਾਂ ਕਹਿਣਾ ਜੋ ਸਰਕਾਰ, ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਆਪਾਂ ਧਰਨਾ ਦਿੱਤਾ ਹੈ। ਸਾਡੀਆਂ ਜਿਹੜੀਆਂ ਜਿਹੜੀਆਂ ਮਾੜੀਆਂ ਨੀਤੀਆਂ ਕਰਦੀ ਸਰਕਾਰ ਨੂੰ ਆਵਾਜ਼ ਆਵੇ ਜੇਕਰ ਮਾੜੀ ਨੀਤੀ ਕਰੋਗੇ, ਫਿਰ ਇਹਦਾ ਜਿਹੜਾ ਰਿਜ਼ਲਟ ਹੈਗਾ ਮਾੜਾ ਨਿਕਲੇਗਾ। ਸਰਕਾਰ ਜਿਹੜੀ ਜੋ ਸਾਡੀ ਮੰਗਾਂ ਗੀਆਂ, ਸਰਕਾਰ ਸਾਡੀ ਮੰਗਾਂ ਪੂਰੀਆਂ ਕਰੇ, ਜੋ ਕਿ ਬੇਰੁਜ਼ਗਾਰੀ, ਮਹਿੰਗਾਈ ਦੇ ਸੰਬੰਧ ਵਿੱਚ ਜੋ ਕੀ ਹੈਗਾ ਲੋਕਾਂ ਨੂੰ ਨਹੀਂ ਮਿਲਦਾ ਹੈ ਰੁਜ਼ਗਾਰ, ਤਾਂ ਰੁਜ਼ਗਾਰ ਦਿੱਤਾ ਜਾਏ। ਜੋ ਕਿ ਨਰੇਗਾ ਦੇ ਤਹਿਤ ਮਜ਼ਦੂਰ ਜਿਹੜੇ ਹੈਗੇ, ਉਹ ਕੰਮ ਕਰਦੇ ਆ ਪੰਚਾਇਤਾਂ ਦੇ ਵਿੱਚ, ਨਹਿਰਾਂ ਤੇ, ਜੰਗਲਾਤ ਦੇ ਵਿੱਚ ਕਰਦੇ ਆ, ਕਿ ਉਹਨਾਂ ਜੇ ਮਾਮੂਲੀ ਜਿਹੀ 303 ਰੁਪਏ ਦਿਹਾੜੀ ਹੈਗੀ।
ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ, ਇਸ ਵੇਲੇ ਕਾਫੀ ਸਖਤ ਪਾਈ ਜਾ ਰਹੀ ਹੈ।
ਹਾਂਜੀ,
ਠੀਕ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਕਹਿਣਾ ਜੀ, ਸਰਕਾਰ ਜਿਹੜੀ ਹੈਗੀ ਕਿਸਾਨਾਂ ਦੀ ਜੋ ਮੰਗਾਂ ਗੀਆਂ ਉਹਨਾਂ ਨੂੰ ਪੂਰੀਆਂ ਕੀਤੀ ਜਾਵੇ, ਜੋ ਕਿ ਸਰਕਾਰ, ਜੋ ਕਿ ਕਿਸਾਨ ਹੈਗੇ ਇੱਧਰ ਧਰਨੇ ਨਾ ਲਾਣ, ਜੋ ਕਿ ਜੇ ਕੇਂਦਰ ਸਰਕਾਰ ਮੰਨੇਗੀ ਤੇ ਉਹ ਬਿਲਕੁਲ ਸ਼ਾਂਤਮਈ ਧਰਨਾ ਦਿੰਦੇ ਪਏ ਹੈਗੇ, ਜੋ ਕਿ ਉਹਨਾਂ ਨਾਲ ਮਾੜਾ ਤਸ਼ੱਦਦ ਕਰਦੇ ਪਏ ਆ ਕਿ ਬੁਛਾੜਾਂ ਪਾਣੀ ਦੀਆਂ ਲਾਉਂਦੇ ਪਏ ਆ, ਬੈਰੀਕੇਡ ਲਾਉਂਦੇ ਪਏ ਆ। ਉਹ ਕਿਉਂ ਲਾਉਂਦੇ ਪਏ ਆ? ਕਿਉਂਕਿ ਇਹ ਬਾਹਰੋਂ ਥੋੜੇ ਪਾਕਿਸਤਾਨ ਦੇ ਬੰਦੇ ਥੋੜੇ, ਉਹ ਤਾਂ ਆਪਣੇ ਵਸਨੀਕ ਪਿੰਡ ਦੇ, ਆਪਣੇ ਸ਼ਹਿਰਾਂ ਦੇ ਬੰਦੇ ਹੈਗੇ, ਉਹਨਾਂ ਨੇ ਆਪਣੀ ਮੰਗਾਂ ਪੂਰੀਆਂ ਕਰਨੀਆਂ ਹੈਗੀਆਂ। ਸਰਕਾਰ ਕਿਉਂ ਨਹੀਂ ਮੰਗਾਂ ਕਰਦੀ? ਤਾਂ ਹੀ ਧਰਨੇ ਆਪਾਂ ਦਿੰਦੇ ਪਏ ਸਾਰੇ, ਜੋ ਕਿ ਸਾਰੇ ਕਿਸਾਨ ਯੂਨੀਅਨ ਜਿੰਨੇ ਵੀ ਮਹਿਕਮੇ ਹੈਗੇ, ਇਸ ਕਰਕੇ ਧਰਨਾ ਜੋ ਦੇਣਾ ਪੈਂਦਾ ਵਾ ਸਰਕਾਰ ਦੇ ਬਰਖਲਾਫ।
ਤਾਂ ਜੀ, ਅੱਜ ਤਾਂ ਪੂਰੇ ਭਾਰਤ 'ਚ 16 ਤਰੀਕ ਨੂੰ ਜਿਹੜਾ ਬੰਦ ਦੀ ਕਾਲ ਸੀ ਕਿਸਾਨ ਜਥੇਬੰਦੀਆਂ ਵੱਲੋਂ, ਉਸੇ ਤਰ੍ਹਾਂ ਤਲਵਾੜਾ ਵਿਖੇ ਵੀ ਜਿਹੜੀ ਅੱਜ ਬੰਦ ਕਾਲ ਹੈ, ਇਹਦਾ ਰਿਸਪੌਂਸ ਕੀ ਕਹਿਣਾ ਚਾਹੁੰਦੇ ਹੋ?
ਅੱਜ ਕੇਂਦਰੀ ਟ੍ਰੇਡ ਯੂਨੀਅਨਾਂ, ਕਿਸਾਨਾਂ ਤੇ ਮਜ਼ਦੂਰ ਸੰਗਠਨਾਂ ਦੇ ਸੱਦੇ ਤੇ ਪੂਰੇ ਭਾਰਤ ਵਿੱਚ ਬੰਦ ਦਾ ਸੁਨੇਹਾ ਦਿੱਤਾ ਗਿਆ ਸੀ। ਇਹ ਬੰਦ ਦਾ ਜਿਹੜਾ ਸੱਦਾ ਸੀਗਾ, ਇਹ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀਆਂ ਕਾਰਪੋਰੇਟ ਪੱਖੀ ਨੀਤੀਆਂ, ਰੁਜ਼ਗਾਰ ਦੀ ਲਗਾਤਾਰ ਜਿਹੜੀ ਹੈ ਘਟ ਰਿਹਾ, ਮਹਿੰਗਾਈ ਲਗਾਤਾਰ ਵੱਧ ਰਹੀ ਹੈ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾ ਰਹੀ, ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਉਹਨਾਂ ਦੀਆਂ ਮੰਗਾਂ ਬਾਕੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ, ਜਿਹੜੇ ਆਊਟਸੋਰਸ ਨੇ ਮਾਣ ਭੱਤੇ ਤੇ ਲੱਗੇ ਹੋਏ ਮੁਲਾਜ਼ਮ ਨੇ, ਉਹਨਾਂ ਦੀ ਉਜਰਤਾਂ 'ਚ ਕੋਈ ਵਾਧਾ ਨਹੀਂ ਕੀਤਾ ਜਾ ਰਿਹਾ ਤੇ ਮਜ਼ਦੂਰ ਦੀ ਜਿਹੜੀ ਘੱਟੋ ਘੱਟ ਜਿਹੜੀ ਅਸੀਂ ਉਹਦੀ ਮਜ਼ਦੂਰੀ ਹੈ ਮਹੀਨੇ ਦੀ 26,000 ਦੀ ਮੰਗ ਨੂੰ ਲੈ ਕੇ ਅੱਜ ਤਿੰਨਾਂ ਸੰਗਠਨਾਂ ਵਿੱਚੋਂ ਪੇਂਡੂ ਤੇ ਸ਼ਹਿਰੀ ਸਾਰਾ ਭਾਰਤ ਬੰਦ ਸੀ। ਉਸੇ ਲੜੀ ਤਹਿਤ ਇੱਥੇ 11 ਤੋਂ 3 ਅਸੀਂ ਤਲਵਾੜੇ ਵਿਖੇ ਸਾਰੇ ਹੀ ਜੇਪੀਐਮਓ ਦੇ Joint Platform of Mass Organisation ਦੇ ਬੈਨਰ ਹੇਠ ਜਿਹੜਾ ਹੈ ਉਹ ਬੰਦ ਇੱਥੇ ਅੱਜ ਚੌਂਕ ਤੇ ਧਰਨਾ ਲਾ ਕੇ ਬੈਠੇ ਹੋਏ ਨੇ। ਇਹਦੇ ਵਿੱਚ ਪੈਨਸ਼ਨਰ, ਮੁਲਾਜ਼ਮ ਤੇ ਅਲੱਗ-ਅਲੱਗ ਮਜ਼ਦੂਰ ਸੰਗਠਨ ਤੇ ਆਊਟਸੋਰਸਿੰਗ ਤੇ ਕੰਮ ਕਰਦੇ ਕਾਮੇ ਜਿਹੜੇ ਆ, ਇਹ ਅੱਜ ਬੰਦ ਦਾ ਹਿੱਸਾ ਬਣੇ ਹੋਏ ਨੇ। ਅਸੀਂ ਪ੍ਰਤੀਕਾਤਮਕ ਜਿਹੜਾ ਹੈ ਉਹ ਲਗਾਤਾਰ ਜਾਮ ਵੀ ਲਾਇਆ, ਪਰ ਚਲੋ ਜਿਹੜੇ ਮਰੀਜ਼ ਆ ਜਾਂ ਹੋਰ ਉਹਨਾਂ ਦੀਆਂ ਮੁਸ਼ਕਲਾਂ ਲਈ ਥੋੜਾ ਜਿਹਾ ਖੋਲ੍ਹਣਾ ਵੀ ਸਾਨੂੰ ਪਿਆ, ਕਿਉਂਕਿ ਅਸੀਂ ਲੋਕਾਂ ਦੇ ਨਾਲ ਜਿਹੜੇ ਕੋਈ ਮਰੀਜ਼ ਆ, ਸਕੂਲੀ ਵੈਨ ਆ, ਉਹਨਾਂ ਦੀ ਹਮਦਰਦੀ, ਉਹਨਾਂ ਦੇ ਨਾਲ ਸਾਡੀ ਪੂਰੀ ਹਮਦਰਦੀ।
ਤਾਂ ਜੇ ਗੱਲ ਕੀਤੀ ਜਾਵੇ, ਤਲਵਾੜਾ ਦਾ ਬਾਜ਼ਾਰ ਮੇਨ ਸਾਰਾ ਬੰਦ ਖੁੱਲ੍ਹਾ ਰਿਹਾ ਔਰ ਆਵਾਜਾਈ
ਬਾਜ਼ਾਰ ਦੇ ਵਿੱਚ ਅਸੀਂ ਅਪੀਲ ਜ਼ਰੂਰ ਕੀਤੀ ਸੀ ਆਪਣੇ ਦੁਕਾਨਦਾਰਾਂ ਭਰਾਵਾਂ ਨੂੰ ਵੀ ਤੁਸੀਂ ਬੰਦ ਕਰੋ। ਸ਼ਾਇਦ ਮੈਂ ਸਮਝਦਾ ਵੀ ਉਹ ਸਮਝਦੇ ਵੀ ਇਹ ਕਿਸਾਨਾਂ ਤੇ ਮਜ਼ਦੂਰਾਂ ਦੀ ਹੀ ਹਮਲਾ ਹੈ, ਸਾਡੇ ਤੇ ਕੋਈ ਹਮਲਾ ਨਹੀਂ। ਪਰ ਮੈਂ ਦੱਸਣਾ ਚਾਹੁੰਦਾ ਵੀ ਤਲਵਾੜੇ ਵਿੱਚੋਂ ਇੱਕੋ ਹੀ ਰਿਲਾਇੰਸ ਜੀਓ ਪੁਆਇੰਟ ਖੁੱਲਿਆ ਤੇ ਸਾਰੇ ਕਰਿਆਨੇ ਵਾਲਿਆਂ ਦਾ ਜਿਹੜਾ ਕੰਮ ਹੈ ਉਹਦੇ ਤੇ ਅਸਰ ਪਿਆ। ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਦੇ ਵੱਡੇ ਵੱਡੇ ਮਾਲ ਖੁੱਲਣਗੇ, ਕਿਉਂਕਿ ਸਰਕਾਰ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ। ਕੁਦਰਤੀ ਗੱਲ ਹੈ, ਜਿਹੜਾ ਮੁਲਾਜ਼ਮ ਜਿਹੜਾ ਵਰਗ ਹੈ ਉਹ ਚੇਤਨ ਵਰਗ ਰਿਹਾ ਹਮੇਸ਼ਾ ਤੋਂ, ਤੇ ਉਹ ਅਗਾਊਂ ਸੋਚ ਲੈ ਕੇ ਤੁਰਦਾ। ਸ਼ਾਇਦ ਸਾਡੇ ਦੁਕਾਨਦਾਰ ਵੀਰ ਹਾਲੇ ਉਹਨਾਂ ਦੀ ਸੋਚ ਇਸ ਪੱਧਰ ਤੇ ਨਹੀਂ, ਜਾਂ ਉਹ ਕਿਤੇ ਨਾ ਕਿਤੇ ਪਾਰਟੀ ਮੋਹ 'ਚ ਫਸੇ ਹੋਏ ਨੇ, ਜਿਹਦੇ ਕਾਰਨ ਉਹ ਬੰਦ ਨਹੀਂ ਕਰ ਸਕੇ, ਪਰ ਸਾਡੇ ਵੱਲੋਂ ਉਹਨਾਂ ਨੂੰ ਅਪੀਲ ਸੀ।
ਥੋੜਾ ਜਿਹਾ ਅਗਲੀ ਤੁਹਾਡੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੇ ਸਪਸ਼ਟ ਰੂਪ 'ਚ ਹੈ ਜੀ, ਜਿਹੜੇ ਮੁਲਾਜ਼ਮਾਂ ਨੇ 25 ਦਾ ਧਰਨਾ ਜਿਹੜਾ ਹੈ ਉਹ ਸੰਗਰੂਰ ਮੁੱਖ ਮੰਤਰੀ ਦੇ ਐਲਾਨ ਕੀਤਾ ਹੋਇਆ। ਕੇਂਦਰ ਸਰਕਾਰ, ਮੋਦੀ ਸਰਕਾਰ ਖਿਲਾਫ ਅਸੀਂ ਲਗਾਤਾਰ 10 ਅਗਸਤ ਨੂੰ ਵੀ ਵੱਡੀ ਰੈਲੀ ਕਰਕੇ ਆਏ ਹਾਂ। ਆਉਣ ਵਾਲੇ ਸਮੇਂ 'ਚ ਵੀ ਜਿਹੜੀ ਸਟ੍ਰਾਈਕ ਜਿਹੜੀ ਹੈ ਪੈਨਸ਼ਨ ਦੇ ਮੁੱਦੇ ਤੇ ਹੀ ਜਿਹੜੀ ਆ ਉਹ ਐਲਾਨ ਕਰਨ ਜਾ ਰਹੇ ਹਾਂ।
ਹਾਂਜੀ ਸਰ, ਅੱਜ ਜਿਹੜਾ ਭਾਰਤ ਬੰਦ ਨੂੰ ਲੈ ਕੇ ਜਿਹੜਾ ਤਲਵਾੜਾ ਵਿਖੇ ਵੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੈਂਟਰ ਸਰਕਾਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ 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 ਦੇਖੋ, ਇਹ ਹੈ ਦੇਸ਼ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਦੀਆਂ ਵਿਸ਼ੇਸ਼ ਤੌਰ ਤੇ ਨੀਤੀਆਂ ਜਿਹੜੀਆਂ ਹਨ, ਉਹਦੇ ਨਾਲ ਕਿਸਾਨ, ਮਜ਼ਦੂਰ, ਮੁਲਾਜ਼ਮ, ਖੇਤੀਹਰ, ਛੋਟੇ ਦੁਕਾਨਦਾਰ, ਛੋਟੀ ਇੰਡਸਟਰੀ ਸਾਰੇ ਦੁਖੀ ਹੈ ਜਿਹੜੇ ਹੈ। ਸਾਰਿਆਂ ਦੇ ਉੱਪਰ ਇਦਾਂ ਦੇ ਜਿਹੜੇ ਹੈ ਆਰਥਿਕ ਹਮਲੇ ਹੋਏ ਹੈ। ਇਹ ਸਾਰਿਆਂ ਦੀ ਆਮਦਨ ਘਟੀ ਹੈ। ਸਿਰਫ ਉੱਪਰ ਵਾਲੇ ਜਿਹੜੇ ਵੱਡੇ ਹੈ, ਕਾਰਪੋਰੇਟ ਹੈ, ਉਹਨਾਂ ਦੀ ਆਮਦਨ ਵਧੀ ਹੈ। ਸਰਕਾਰ ਜਿੰਨੇ ਵੀ ਕੰਮ ਕਰ ਰਹੀ ਹੈ, ਉਹਨਾਂ ਤੋਂ ਬਹੁਤੇ ਜਿਹੜੇ ਹੈ ਉਹ ਉਹਨਾਂ ਦੇ ਪੱਖ 'ਚ ਹੈ। ਉਦਾਹਰਨ ਦੇ ਤੌਰ ਤੇ ਪਿਛਲੇ ਸਮੇਂ 'ਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ 15 ਲੱਖ ਕਰੋੜ ਦੇ ਨੇੜੇ ਤੇੜੇ ਜਿਹੜਾ ਉਹਨਾਂ ਨੇ ਲਿਆ ਹੋਇਆ ਸੀਗਾ ਲੋਨ, ਉਹ ਵੱਟੇ ਖਾਤੇ 'ਚ ਪਾਤਾ। ਪਰ ਇਹਦੇ ਉਲਟ ਕਿਸਾਨਾਂ ਦੀ ਜਿਹੜੀ ਐਮਐਸਪੀ ਹੈ, ਜਿਹਦੇ ਨਾਲ ਉਹਨਾਂ ਨੇ ਜੀਵਤ ਰਹਿਣਾ ਹੈ, ਜਿਹਦੇ ਨਾਲ ਉਹਨਾਂ ਦੀਆਂ ਜਿਹੜੀਆਂ ਨੇ ਘਰ ਦੇ ਕੰਮ ਚੱਲ ਸਕਦੇ ਆ, ਜਿਹਦੇ ਨਾਲ ਉਹਨਾਂ ਦੀਆਂ ਖੁਦਕੁਸ਼ੀਆਂ ਬੰਦ ਹੋ ਸਕਦੀਆਂ ਨੇ, ਉਹ ਮੰਨੀ ਨਹੀਂ ਜਾ ਰਹੀ। ਉਹਦੇ ਵਾਸਤੇ ਕਿਹਾ ਜਾ ਰਿਹਾ ਕਿ ਉਹਦੇ ਨਾਲ ਅਰਥ ਵਿਵਸਥਾ ਹਿਲ ਜਾਏਗੀ। ਇਸੇ ਤਰੀਕੇ ਨਾਲ ਮੁਲਾਜ਼ਮ ਪੁਰਾਣੀ ਪੈਨਸ਼ਨ ਦੀ ਮੰਗ ਕਰ ਰਹੇ ਆ। ਉਹ ਕਹਿ ਰਹੇ ਆ, ਸਰਕਾਰ ਕਹਿ ਰਹੀ ਹੈ ਕਿ ਇਹਦੇ ਨਾਲ ਆਰਥਿਕ ਵਿਵਸਥਾ ਹਿਲ ਜਾਏਗੀ, ਜਦ ਕਿ ਉਹਨਾਂ ਦੀਆਂ ਆਪਣੀਆਂ ਪੈਨਸ਼ਨਾਂ, ਉਹਨਾਂ ਦੇ ਕਾਰਪੋਰੇਟਾਂ ਦੇ ਲਾਭ, ਉਹਨਾਂ ਨੂੰ ਰਿਆਇਤਾਂ ਉਹ ਏਡੀਆਂ ਵੱਡੀਆਂ ਨੇ ਕਿ ਉਹਨਾਂ ਦੇ ਸਾਹਮਣੇ ਪੁਰਾਣੀ ਪੈਨਸ਼ਨ ਦਾ ਖਰਚਾ ਕੁਝ ਵੀ ਨਹੀਂ ਹੈ। ਇਸੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਜੇ ਐਮਐਸਪੀ ਦਿੱਤੀ ਜਾਂਦੀ ਹੈ ਤੇ ਉਹ ਦੱਸਿਆ ਜਾ ਰਿਹਾ ਵੱਡਾ ਖਰਚਾ ਹੈ, ਜਦ ਕਿ ਉਹਨਾਂ ਤੋਂ ਸਮਾਨ ਲੈਣਾ, ਉਹ ਸਰਕਾਰ ਨੇ ਵੇਚਣਾ ਵੀ ਹੈ।
ਸਰ, ਜੇ ਗੱਲ ਕੀਤੀ ਜਾਵੇ ਵੀ ਇਸ ਅੱਜ ਰੋਸ ਪ੍ਰਦਰਸ਼ਨ ਤੇ ਕਿਹੜੇ ਕਿਹੜੇ ਸੰਸਥਾ ਵੱਲੋਂ ਸਮਰਥਨ ਦਿੱਤਾ ਗਿਆ?
ਹਾਂਜੀ, ਇਹਨੂੰ ਲਗਭਗ ਜਿਹੜੇ ਵੀ ਸੰਘਰਸ਼ਸ਼ੀਲ ਹੈਗੇ ਆ, ਜਿਹੜੇ ਕੰਮ ਕਰਨ ਵਾਲੇ ਆ, ਜਿਹੜੇ ਇਹਨਾਂ ਨੀਤੀਆਂ ਤੋਂ ਦੁਖੀ ਹੈ, ਉਹਨਾਂ ਦੀ ਸਾਰੀਆਂ ਲਗਭਗ ਜਥੇਬੰਦੀਆਂ ਨੇ ਸਮਰਥਨ ਦਿੱਤਾ, ਜਿਵੇਂ ਕਿਸਾਨਾਂ ਨੇ, ਮਜ਼ਦੂਰਾਂ ਨੇ, ਟ੍ਰੇਡ ਯੂਨੀਅਨਾਂ ਨੇ, ਡਰਾਈਵਰਸ ਨੇ, ਫਿਰ ਆ ਜਿਹੜੇ ਸਾਡੇ ਕੋਲ ਠੇਕੇ ਤੇ ਰੱਖੇ ਹੋਏ ਮੁਲਾਜ਼ਮ ਹੈਗੇ ਆ, ਖੇਤੀਹਰ ਮਜ਼ਦੂਰ ਹੈਗੇ ਆ, ਮਨਰੇਗਾ ਮਜ਼ਦੂਰ ਹੈਗੇ ਆ, ਰੇਲਵੇ ਦੇ ਮੁਲਾਜ਼ਮ ਹੈਗੇ ਆ, ਇਹਨਾਂ ਸਾਰਿਆਂ ਨੇ ਜਿਹੜਾ ਹੈ ਇਹਦੇ ਵਿੱਚ ਸਮਰਥਨ ਦਿੱਤਾ ਹੋਇਆ।
ਜੇ ਗੱਲ ਕੀਤੀ ਜਾਵੇ, ਤਲਵਾੜਾ ਵਪਾਰ ਮੰਡਲ ਵੱਲੋਂ ਕੋਈ ਹੁੰਗਾਰਾ ਨਹੀਂ ਮਿਲਿਆ, ਦੁਕਾਨਾਂ ਖੁੱਲੀਆਂ ਪਈਆਂ ਆ, ਸਭ ਕੁਝ ਦੀ ਤਰ੍ਹਾਂ ਚੱਲ
ਸਾਥੀਓ, ਇੱਦਾਂ ਦੇਖੋ, ਅਸੀਂ ਵਪਾਰ ਮੰਡਲ ਨੂੰ ਅਪੀਲ ਕੀਤੀ ਸੀਗੀ ਕਿ ਜੇ ਤੁਸੀਂ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਵਿਆਹ ਦੇ ਦਿਨ ਹੈ, ਸਾਡਾ ਥੋੜਾ ਜਿਹੜਾ ਇਸ ਵੇਲੇ ਜ਼ਿਆਦਾ ਪ੍ਰੈਸ਼ਰ ਹੈ, ਪਰ ਅਸੀਂ ਤੁਹਾਡੇ ਸਾਥ ਦਿਆਂਗੇ। ਉਹਨਾਂ ਨੇ ਆ ਵੀ ਕਿਹਾ ਸੀਗਾ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਤੁਹਾਡੇ ਕੋਲ ਆਏਗੀ, ਔਰ ਮੈਨੂੰ ਉਮੀਦ ਹੈ ਕਿਉਂਕਿ ਹਜੇ ਸਾਡਾ ਪ੍ਰੋਗਰਾਮ ਸ਼ੁਰੂ ਹੋਇਆ, ਉਹ ਜ਼ਰੂਰ ਆਉਣਗੇ। ਤੇ ਉਹਨਾਂ ਨੇ ਇਹ ਵੀ ਅਪੀਲ ਅਸੀਂ ਕੀਤੀ ਸੀ ਵੀ ਬਹੁਤਾ ਨਹੀਂ ਤੇ ਥੋੜੀ ਦੇਰ ਹੀ ਜਿਹੜਾ ਹੈ ਉਹ ਬੰਦ ਕਰਨ। ਉਹਨਾਂ ਨੇ ਸਾਨੂੰ ਜਿਹੜਾ ਹਾਂ ਪੱਕੀ ਹੁੰਗਾਰਾ ਦਿੱਤਾ ਸੀਗਾ, ਉਹ ਆਉਂਦੇ ਆ ਤੇ ਫਿਰ ਉਹਨਾਂ ਨਾਲ ਗੱਲ ਕਰਾਂਗੇ ਇਸ
ਪਰ ਜਿਹੜਾ ਤੁਹਾਡਾ ਇਹ ਜਿਹੜਾ ਪੁਰਾਣੀ ਪੈਸਾ ਲੈ ਕੇ ਸੰਘਰਸ਼ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਇਹ 16 ਤਰੀਕ ਹੀ ਕਿਉਂ ਚੁਣੀ ਹੈ?
ਇਹ ਪਹਿਲੇ ਸਥਾਨਕ ਪੱਧਰ ਦੇ ਉੱਪਰ ਐਕਸ਼ਨ ਕੀਤੇ ਗਏ ਸੀਗੇ, ਉਸ ਤੋਂ ਬਾਅਦ ਜ਼ਿਲ੍ਹਾ ਪੱਧਰ ਦੇ ਉੱਪਰ ਐਕਸ਼ਨ ਕੀਤੇ ਗਏ ਸੀਗੇ, ਉਸ ਤੋਂ ਬਾਅਦ ਸਟੇਟ ਪੱਧਰ ਦੇ ਐਕਸ਼ਨ ਹੋਏ ਹੈ, ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ, ਕਿਉਂਕਿ ਸਾਨੂੰ ਇਹ ਪਤਾ ਹੈ ਕਿ ਇਕੱਲੇ ਇਕੱਲੇ ਲੜ ਕੇ ਕੋਈ ਗੱਲ ਨਹੀਂ ਬਣਨੀ, ਤੇ ਦੇਸ਼ ਪੱਧਰ ਦੇ ਉੱਪਰ ਕੇਂਦਰ ਸਰਕਾਰ ਨੂੰ ਹਲੂਣਾ ਦੇਣ ਦੇ ਵਾਸਤੇ ਦੇਸ਼ ਪੱਧਰ ਦਾ ਐਕਸ਼ਨ ਕੱਢਿਆ ਗਿਆ।
ਇਸ ਤੋਂ ਬਾਅਦ ਵੀ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਤੁਹਾਡੀ ਅਗਲੀ ਰਣਨੀਤੀ ਕੀ ਹੋਊ?
ਹਾਂ, ਜੇ ਸਾਡੀ ਮੰਗ ਨਹੀਂ ਮੰਨਦੀ ਜਾਂ ਮੰਗਾਂ ਦੇ ਉੱਪਰ ਸਰਕਾਰ ਗੌਰ ਕਰਨ ਵਾਸਤੇ ਤਿਆਰ ਨਹੀਂ ਹੁੰਦੀ, ਤੇ ਫਿਰ ਦੋ ਕੰਮ। ਇੱਕ ਤੇ ਇਹ ਹੈ ਵੀ ਅੱਜ 16 ਨੂੰ ਭਾਰਤ ਬੰਦ ਹੋਇਆ, ਇਸ ਤੋਂ ਬਾਅਦ ਇਹਦਾ ਰਿਵਿਊ ਕਰਨਗੀਆਂ ਜਥੇਬੰਦੀਆਂ, ਫਿਰ ਮੀਟਿੰਗ ਕਰਕੇ ਅਗਲੇ ਐਕਸ਼ਨ ਦਿੱਤੇ ਜਾਣਗੇ। ਨਾਲ ਹੀ ਅੱਗੇ ਚੋਣਾਂ ਦੇ ਵਿੱਚ ਵੀ ਹੈ, ਉਹਦੇ ਵਿੱਚ ਵੀ ਅਸੀਂ ਦੇਖਾਂਗੇ ਵੀ ਸਰਕਾਰ ਨੂੰ ਫਿਰ ਅਸੀਂ ਕੀ ਕਰ ਸਕਦੇ ਹਾਂ, ਕੀ ਮਜ਼ਾ ਚਖਾ ਸਕਦੇ ਹਾਂ।
ਸਰ, ਇਹਦੇ ਮਗਰ ਪੰਜਾਬ ਸਰਕਾਰ ਦਾ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਨਹੀਂ, ਪੰਜਾਬ ਸਰਕਾਰ ਦੇ ਨਾਲ ਵੀ ਸੰਬੰਧਿਤ ਮੰਗਾਂ ਹੈਗੀਆਂ ਨੇ। ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਇਹਦੇ ਵਿੱਚ ਛੱਡ ਨਹੀਂ ਰਹੇ, ਪੰਜਾਬ ਸਰਕਾਰ ਦੀਆਂ ਮੰਗਾਂ ਵੀ ਹੈਗੀਆਂ ਨੇ। ਆ ਪੁਰਾਣੀ ਪੈਨਸ਼ਨ ਜਿਹੜੀ ਹੈ, ਜਿੱਥੇ ਨੈਸ਼ਨਲ ਪੱਧਰ ਦਾ ਮਸਲਾ ਹੈ, ਉੱਥੇ ਪੰਜਾਬ ਸਰਕਾਰ ਦਾ ਵੀ ਮਸਲਾ ਹੈ। ਉਹ ਜਿਹੜੀਆਂ ਮੰਗਾਂ ਨਹੀਂ ਲਾਗੂ ਕਰ ਰਹੀ, ਉਹਨਾਂ ਨੂੰ ਵੀ ਨਾਲ ਹੀ ਜਿਹੜਾ ਹੈ ਬਿਲਕੁਲ ਇਹਦੇ ਵਿੱਚ ਅਸੀਂ ਨਾਲ ਰੱਖਾਂਗੇ, ਬਰਾਬਰ।